ਦੁਖੀਆਂ ਦੇ ਦੁੱਖ ਮਿਟਾਏ ਜੀ।
ਅਰਸਾਂ ਤੋਂ ਵੇਖਣ ਆਈਆਂ ਜੀ, ਅਰਸਾਂ ਤੋਂ ਵੇਖਣ ਆਈਆਂ ਜੀ, ਪਟਨੇ ਦੀਆਂ ਗਲੀਆਂ, ਵਿੱਚ ਸਰਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ।
ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ। ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ।
ਰਾਜੇ ਦੇ ਮਹਿਲੀਂ ਜਾ ਕੇ, ਰਾਣੀ ਦੀ ਗੋਦ 'ਚ ਬਹਿ ਕੇ, ਰਾਜੇ ਦੇ ਮਹਿਲੀਂ ਜਾ ਕੇ, ਰਾਣੀ ਦੀ ਗੋਦ 'ਚ ਬਹਿ ਕੇ, ਪੁੱਤਰਾਂ ਦੀ ਮਮਤਾ ਨੂੰ ਮਿਟਾਇਆ ਜੀ, ਪਟਨੇ ਦੀਆਂ ਗਲੀਆਂ। ਦੇਖ ਸਵਰਗਾਂ 'ਚ ਰਲੀਆਂ ਜੀ, ਪਟਨੇ ਦੀਆਂ ਗਲੀਆਂ।
ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ। ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ।
ਭੀਖਣ ਸ਼ਾਹ ਦਰ ਤੇ ਆਇਆ ਜੀ, ਸੰਗਤਾਂ ਨੂੰ ਨਾਲ ਲਿਆਇਆ ਜੀ। ਭੀਖਣ ਸ਼ਾਹ ਤੇ ਦਰ ਤੇ ਆਇਆ ਜੀ, ਸੰਗਤਾਂ ਨੂੰ ਨਾਲ ਲਿਆਇਆ ਜੀ।
ਭੀਖਣ ਸ਼ਾਹ ਦਰ ਤੇ ਆਇਆ ਜੀ, ਸੰਗਤਾਂ ਨੂੰ ਨਾਲ ਲਿਆਇਆ ਜੀ। ਭੀਖਣ ਸ਼ਾਹ ਦਰ ਤੇ ਆਇਆ ਜੀ, ਸੰਗਤਾਂ ਨੂੰ ਨਾਲ ਲਿਆਇਆ ਜੀ।
ਹੱਥ ਦੇ ਵਿੱਚ ਕੁੱਜੀਆਂ ਦੋ ਫੜੀਆਂ, ਪਟਨੇ ਦੀਆਂ ਗਲੀਆਂ, ਨਾਲ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ।
ਨਾਲ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ। ਨਾਲ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ।
ਕੁੱਜੀਆਂ ਨੂੰ ਅੱਗੇ ਵਧਾਇਆ ਜੀ, ਮਨ ਵਿੱਚ ਸਵਾਲ ਉਠਾਇਆ ਜੀ, ਕੁੱਜੀਆਂ ਨੂੰ ਅੱਗੇ ਵਧਾਇਆ ਜੀ, ਮਨ ਵਿੱਚ ਸਵਾਲ ਉਠਾਇਆ ਜੀ।
ਕੁੱਜੀਆਂ ਨੂੰ ਅੱਗੇ ਵਧਾਇਆ ਜੀ, ਮਨ ਵਿੱਚ ਸਵਾਲ ਆਇਆ ਸੀ। ਕੁੱਜੀਆਂ ਨੂੰ ਅੱਗੇ ਵਧਾਇਆ ਸੀ, ਮਨ ਵਿੱਚ ਸਵਾਲ ਆਇਆ ਸੀ।
ਹੱਥ ਵਿੱਚ ਫੜ ਲਈਆਂ ਦੋਵੇਂ ਕੁੱਜੀਆਂ ਜੀ, ਪਟਨੇ ਦੀਆਂ ਗਲੀਆਂ, ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ।
ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ। ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ।
ਵੇਖੀ ਮੈਂ ਸੰਗ ਤੇ ਸਾਰੀ ਦੁਨੀਆ, ਪਟਨੇ ਦੀ ਰੌਣਕ ਨਿਆਰੀ। ਵੇਖੀ ਮੈਂ ਸੰਗ ਤੇ ਸਾਰੀ ਦੁਨੀਆ, ਪਟਨੇ ਦੀ ਰੌਣਕ ਨਿਆਰੀ।
ਵੇਖੀ ਮੈਂ ਸਾਰੇ ਸਾਰੀ ਦੁਨੀਆ, ਪਟਨੇ ਦੀ ਰੌਣਕ ਨਿਆਰੀ ਐ। ਵੇਖੀ ਮੈਂ ਸੰਗ ਤੇ ਸਾਰੀ ਦੁਨੀਆ, ਪਟਨੇ ਦੀ ਰੌਣਕ ਨਿਆਰੀ ਐ।
ਮਾਂ ਗੁਜਰੀ ਨੂੰ ਦੇਣ ਵਧਾਈਆਂ ਜੀ, ਪਟਨੇ ਦੀਆਂ ਗਲੀਆਂ, ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ।
ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ। ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ।
ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ। ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ।
ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ। ਵਿੱਚ ਸਵਰਗਾਂ ਦੇ ਰਲੀਆਂ ਜੀ, ਪਟਨੇ ਦੀਆਂ ਗਲੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੋਏ ਸਾਕਾ ਵੱਖਰਾ ਏ ਸਰਹੰਦ ਦਾ, ਕਦੇ ਗੌਰ ਨਾਲ ਪੜ੍ਹਿਓ ਲੈ ਇਤਿਹਾਸ ਵੇ ਪਾਟਣ ਕੰਧ ਦਾ। ਕੁਦਰਤ ਵੀ ਕੰਬ ਗਈ ਸੀ, ਕੰਬ ਗਈ ਸੀ, ਵੇਖ ਕੇ ਜ਼ੁਲਮ ਜਿਹਾ ਨੀ ਜਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖਿੜ ਲੈਣ ਦੇ ਫੁੱਲਾਂ ਨੂੰ ਬੰਬੂਆ, ਇਹ ਨਾ ਜ਼ਹਿਰ ਕਮਾਈਏ। ਜੇ ਲੋੜ ਹੈ ਮਾਇਆ ਦੀ, ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ। ਮੰਨੀ ਨਾ ਦਾਦੀ ਦੀ, ਦਾਦੀ ਦੀ, ਮੁਰੱਲੇ ਜਿਹਾ ਗੁੱਸੇ ਨਾਲ ਭਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਆਏ ਨੇ।
ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਆਏ ਨੇ।
ਜਨਮ ਗੁਰਾਂ ਦਾ ਪਟਨ ਸਾਹਿਬ ਦਾ, ਜਨਮ ਗੁਰਾਂ ਦਾ ਪਟਨ ਸਾਹਿਬ ਦਾ।
ਜਨਮ ਗੁਰਾਂ ਦਾ ਪਟਨਾ ਸਾਹਿਬ ਦਾ, ਜਨਮ ਗੁਰਾਂ ਦਾ ਪਟਨਾ ਸਾਹਿਬ ਦਾ।
ਜਨਮ ਗੁਰਾਂ ਦਾ ਪਟਨ ਸਾਹਿਬ ਦਾ, ਜਨਮ ਗੁਰਾਂ ਦਾ ਪਟਨ ਸਾਹਿਬ ਦਾ।
ਜਨਮ ਗੁਰਾਂ ਦਾ ਪਟਨਾ ਸਾਹਿਬ ਦਾ, ਜਨਮ ਗੁਰਾਂ ਦਾ ਪਟਨਾ ਸਾਹਿਬ ਦਾ।
ਜਨਮ ਗੁਰਾਂ ਦਾ ਪਟਨ ਸਾਹਿਬ ਦਾ, ਅਨੰਦਪੁਰ ਡੇਰੇ ਲਾਏ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਲੋ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ।
ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ।
ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ।
ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ।
ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ।
ਮਾਤਾ ਗੁਜਰੀ ਜਾਏ, ਮਾਤਾ ਗੁਜਰੀ ਜਾਏ।
ਮਾਤਾ ਗੁਜਰੀ ਜਾਏ, ਮਾਤਾ ਗੁਜਰੀ ਜਾਏ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਨੀਲਾ ਘੋੜਾ ਬਾਂਕਾ ਜੋੜਾ, ਨੀਲਾ ਘੋੜਾ ਬਾਂਕਾ ਜੋੜਾ।
ਨੀਲਾ ਘੋੜਾ ਬਾਂਕਾ ਜੋੜਾ, ਨੀਲਾ ਘੋੜਾ ਬਾਂਕਾ ਜੋੜਾ।
ਨੀਲਾ ਘੋੜਾ ਬਾਂਕਾ ਜੋੜਾ, ਨੀਲਾ ਘੋੜਾ ਬਾਂਕਾ ਜੋੜਾ।
ਘੋੜਾ ਬਾਂਕਾ ਜੋੜਾ, ਨੀਲਾ ਘੋੜਾ ਬਾਂਕਾ ਜੋੜਾ।
ਹੱਥ ਵਿੱਚ ਬਾਜ ਸੁਹਾਏ ਨੇ, ਹੱਥ ਵਿੱਚ ਬਾਜ ਸੁਹਾਏ ਨੇ।
ਹੱਥ ਵਿੱਚ ਬਾਜ ਸੁਹਾਏ ਨੇ, ਹੱਥ ਵਿੱਚ ਬਾਜ ਸੁਹਾਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ।
ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ।
ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ।
ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ।
ਛੇਵੇਂ ਆਪ ਸੁਹਾਏ ਨੇ, ਛੇਵੇਂ ਆਪ ਸੁਹਾਏ ਨੇ।
ਛੇਵੇਂ ਆਪ ਸੁਹਾਏ ਨੇ, ਛੇਵੇਂ ਆਪ ਸੁਹਾਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਿੜੀਆਂ ਕੋਲੋਂ ਬਾਜ ਤੁੜਾ ਕੇ, ਚਿੜੀਆਂ ਕੋਲੋਂ ਬਾਜ ਤੁੜਾ ਕੇ।
ਚਿੜੀਆਂ ਕੋਲੋਂ ਬਾਜ ਤੁੜਾ ਕੇ, ਚਿੜੀਆਂ ਕੋਲੋਂ ਬਾਜ ਤੁੜਾ ਕੇ।
ਚਿੜੀਆਂ ਕੋਲੋਂ ਬਾਜ ਤੁੜਾ ਕੇ, ਚਿੜੀਆਂ ਕੋਲੋਂ ਬਾਜ ਤੁੜਾ ਕੇ।
ਚਿੜੀਆਂ ਕੋਲੋਂ ਬਾਜ ਉਡਾ ਕੇ, ਚਿੜੀਆਂ ਕੋਲੋਂ ਬਾਜ ਤੁੜਾ ਕੇ।
ਗਿੱਦੜੋਂ ਸ਼ੇਰ ਬਣਾਏ ਨੇ, ਗਿੱਦੜੋਂ ਸ਼ੇਰ ਬਣਾਏ ਨੇ।
ਗਿੱਦੜੋਂ ਸ਼ੇਰ ਬਣਾਏ ਨੇ, ਗਿੱਦੜੋਂ ਸ਼ੇਰ ਬਣਾਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸ ਦੱਸਦਾ ਹੈ ਕਿ ਇਹਨਾਂ ਦੇ ਦਾਦਾ ਜੀ ਤੋਂ ਲੈ ਕੇ ਪੁੱਤ, ਪੜੋਤੇ, ਪੋਤਿਆਂ ਤੱਕ ਕੁੱਲ ਸਿੱਖ ਕੌਮ ਦੀ ਰਾਖੀ ਲਈ 90 ਲੋਕ ਸ਼ਹੀਦ ਹੋਏ। ਭਾਈ ਮਨੀ ਸਿੰਘ ਜੀ 13 ਸਾਲ ਦੇ ਗੁਰੂ ਚਰਨਾਂ ਦੇ ਵਿੱਚ ਜੁੜੇ ਅਤੇ 90 ਸਾਲ ਦੀ ਉਮਰ ਵਿੱਚ ਸ਼ਹੀਦ ਹੋਏ। ਇਹਨਾਂ ਦਾ ਜਨਮ 1644 ਈਸਵੀ ਦੇ ਵਿੱਚ ਮਾਤਾ ਮਦਰੀ ਬਾਈ, ਪਿੰਡ ਆਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਪਿਤਾ ਮਾਈ ਦਾਸ ਦੇ ਘਰ ਹੋਇਆ। ਇਹਨਾਂ ਦੇ ਦਾਦਾ ਬੱਲੂ ਰਾਹੋ ਗੁਰੂ ਹਰਗੋਬਿੰਦ ਸਾਹਿਬ ਦੀ ਫੌਜ ਦੇ ਵਿੱਚ ਇੱਕ ਮਹਾਨ ਜਰਨੈਲ ਸਨ, ਜੋ ਅੰਮ੍ਰਿਤਸਰ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਹਿਲੀ ਜੰਗ ਹੋਈ, ਉਸ ਜੰਗ ਦੇ ਵਿੱਚ ਉਹ ਸ਼ਹੀਦ ਹੋਏ। ਇਹਨਾਂ ਦੇ ਪਿਤਾ ਇੱਕ 13 ਸਾਲ ਦੇ ਬੱਚੇ ਨੂੰ ਲੈ ਕੇ ਕੀਰਤਪੁਰ ਗੁਰੂ ਹਰਰਾਏ ਸਾਹਿਬ ਜੀ ਦੇ ਦਰਬਾਰ ਪੁੱਜੇ। ਕੁਝ ਸਮੇਂ ਬਾਅਦ ਪਿਤਾ ਜੀ ਦੁਬਾਰਾ ਇਹਨਾਂ ਨੂੰ ਵਾਪਸ ਪਿੰਡ ਲੈ ਆਉਂਦੇ ਆ। ਇਹਨਾਂ ਦਾ ਵਿਆਹ ਲੱਖੀ ਰਾਏ, ਜਿਨ੍ਹਾਂ ਦਾ ਅੱਗੇ ਚੱਲ ਕੇ ਨਾਮ ਪਿਆ ਲੱਖੀ ਸਾਹਿਬ ਬਣਜਾਰਾ, ਉਹਨਾਂ ਦੀ ਧੀ ਸੀਤੋ ਬਾਈ ਦੇ ਨਾਲ ਹੋਇਆ।
ਇਹਨਾਂ ਦੇ ਪੰਜ ਪੁੱਤਰ ਹੋਏ, ਭਾਈ ਬਚਿੱਤਰ ਸਿੰਘ, ਭਾਈ ਉਦੇ ਸਿੰਘ, ਭਾਈ ਅਨਕ, ਭਾਈ ਅਜਬ ਤੇ ਭਾਈ ਅਜੈਬ ਸਿੰਘ। ਇਹਨਾਂ ਪੰਜਾਂ ਦੀਆਂ ਹੀ ਆਪਾਂ ਸ਼ਹੀਦੀਆਂ ਬਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਪੰਜਾਂ ਨੇ ਹੀ ਭਾਈ ਮਨੀ ਸਿੰਘ ਦੇ ਨਾਲ 1699 ਈਸਵੀ ਨੂੰ ਅੰਮ੍ਰਿਤਪਾਨ ਕੀਤਾ। ਕਈ ਜੰਗਾਂ ਵਿੱਚ ਗੁਰੂ ਜੀ ਨਾਲ ਮਿਲ ਕੇ ਲੜਾਈਆਂ ਲੜੀਆਂ। ਜਿਸ ਵੇਲੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਮਾਤਾ ਸੁੰਦਰ ਕੌਰ ਅਤੇ ਮਾਤਾ ਸਾਹਿਬ ਕੌਰ ਨੂੰ ਨਾਲ ਲੈ ਕੇ ਸਰਸਾ ਨਦੀ ਦੇ ਵਿਛੋੜੇ ਸਮੇਂ ਦਿੱਲੀ ਵੱਲ ਚਾਲੇ ਪਾ ਦਿੰਦੇ। ਜਿਸ ਦਿੱਲੀ ਤੋਂ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਹੁਕਮ ਆਉਂਦੇ ਸਨ, ਉਸੇ ਦਿੱਲੀ ਵੱਲ ਹੀ ਇਹ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਨੂੰ ਲੈ ਕੇ ਜਾਂਦੇ ਆ। ਆਖਰ ਕੀ ਉੱਧਰ ਟਿਕਾਣਾ ਸੀ, ਆਪਾਂ ਜਾਣਦੇ ਹਾਂ ਸਾਰਾ ਹੀ ਕਿ ਲੱਖੀ ਸ਼ਾਹ ਵਣਜਾਰਾ, ਜੋ ਉਸ ਸਮੇਂ ਦਾ ਅੱਜ ਦੇ ਜਿਸ ਤਰ੍ਹਾਂ ਅਡਾਨੀ ਅੰਬਾਨੀ ਆ, ਇਸ ਤਰ੍ਹਾਂ ਉਹਨਾਂ ਦਾ ਨਾਮ ਚੱਲਦਾ ਸੀ। ਇਹਨਾਂ ਨੂੰ ਪਤਾ ਸੀ ਕਿ ਜੇਕਰ ਸਭ ਤੋਂ ਘੱਟ ਖਤਰਾ ਤਾਂ ਸਾਨੂੰ ਉੱਥੇ ਹੀ ਆ, ਉੱਥੇ ਇਹਨਾਂ ਨੂੰ ਕੋਈ ਵੀ ਸਾਨੂੰ ਪੁੱਛਗਿੱਛ ਨਹੀਂ ਕਰ ਸਕਦਾ। ਉਹਨਾਂ ਦਾ ਸਹਾਰਾ ਲੈ ਕੇ ਹੀ ਉੱਥੇ ਗਏ ਸਨ। ਦਿੱਲੀ ਚਲੇ ਆਏ ਅਤੇ ਦੁਬਾਰਾ ਜਿਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਦੀ ਧਰਤੀ ਤੇ ਸਨ, ਤਾਂ ਉਸ ਸਮੇਂ ਦਮਦਮਾ ਸਾਹਿਬ ਦੀ ਧਰਤੀ ਤੇ ਪੁੱਜੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 57 ਸ਼ਲੋਕ ਗੁਰਬਾਣੀ ਦੇ ਵਿੱਚ ਦਰਜ ਕਰਕੇ ਗ੍ਰੰਥ ਸਾਹਿਬ ਦੀ ਸੰਪੂਰਨਤਾ ਕੀਤੀ ਅਤੇ ਗੁਰੂ ਜੀ ਦੱਖਣ ਵੱਲ ਨੂੰ ਰਵਾਨਾ ਹੋ ਗਏ ਅਤੇ ਭਾਈ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ ਪੁੱਜੇ। ਉਸ ਤੋਂ ਬਾਅਦ ਇਹਨਾਂ ਨੇ ਉਸ ਸਮੇਂ ਦੀਆਂ ਸਰਕਾਰਾਂ ਕੋਲੋਂ ਆਗਿਆ ਲੈ ਕੇ ਉਹਨਾਂ ਦਾ ਹਰਜਾਨਾ ਵੀ ਕਬੂਲਿਆ ਅਤੇ ਇੱਕ ਭਾਰੀ ਦੀਵਾਲੀ ਦੇ ਦਿਹਾੜੇ ਦੇ ਉੱਤੇ ਇਕੱਠ ਕਰਨ ਦਾ ਇੱਕ ਸੱਦਾ ਦਿੱਤਾ, ਪਰ ਉਹ ਸਰਕਾਰਾਂ ਉਸ ਗੱਲ ਤੋਂ, ਉਸ ਵਾਅਦੇ ਤੋਂ ਮੁੱਕਰ ਕੇ ਉਹਨਾਂ ਨੇ ਦੁਬਾਰਾ ਇੱਕ ਹਮਲੇ ਦਾ ਵਿਚਾਰ ਬਣਾਈ ਤੇ ਇਹਨਾਂ ਨੂੰ ਵੀ ਪਤਾ ਲੱਗ ਗਿਆ। ਉਸ ਸਮੇਂ ਦਾ ਦ੍ਰਿਸ਼ ਇੱਕ ਛੋਟੀ ਜਿਹੀ ਕਵਿਤਾ ਦੇ ਰਾਹੀਂ ਆਪਾਂ ਜਾਣਦੇ ਹਾਂ। ਨਾਲ ਕਾਜੀ ਦੇ ਮਿਲ ਕੇ ਭਾਈ ਮਨੀ ਸਿੰਘ ਕਰੇ ਵਿਚਾਰਾਂ, ਕਹਿੰਦੇ ਮੇਲਾ ਦੀਵਾਲੀ ਵਾਲਾ ਲਾਉਣਾ ਅਸੀਂ ਹੈ ਭਾਰਾ। ਬਿਨਾਂ ਰੋਕ ਦੇ ਦਰਸ਼ਨ ਖਾਤਰ ਜੇ ਆਉਣ ਸਿੰਘ ਹਜ਼ਾਰਾਂ, ਮੰਗਿਆ ਜੋ ਹਰਜਾਨਾ ਤੁਸੀਂ ਮੈਂ 5000 ਉਤਾਰਾਂ। ਸੂਬੇ ਨੇ ਸਭ ਗੱਲਾਂ ਮੰਨੀਆਂ, ਰਾਸ ਆਈਆਂ ਘਾਲ ਕਮਾਈਆਂ। ਖਬਰਾਂ ਸੁਣ ਕੇ ਸਿੰਘ ਨੇ ਸੀ ਖੁਸ਼ੀਆਂ ਖੂਬ ਮਨਾਈਆਂ।
ਇੱਧਰ ਇੱਕ ਸੂਹੀਏ ਨੇ ਆ ਕੇ ਭਾਈ ਨੂੰ ਖਬਰ ਸੁਣਾਈ, ਸੂਬੇ ਨੇ ਹੈ ਧੋਖਾ ਕੀਤਾ, ਖਬਰ ਲਾਹੌਰੋਂ ਆਈ। ਲਿਖਿਆ ਮਨੀ ਸਿੰਘ ਦੁਆਰਾ, ਵਰਤਿਆ ਉਲਟਾ ਭਾਣਾ, ਸੂਬੇ ਦੀ ਹੈ ਨੀਅਤ ਵਿਗੜ ਗਈ, ਉਹ ਚਾਹੁੰਦਾ ਪੰਥ ਮੁਕਾਣਾ। ਉਹਨੇ ਤਕੜੀ ਫੌਜ ਚੜ੍ਹਾਈ, ਅਸੀਂ ਰਤਾ ਵਸਾਹ ਨਹੀਂ ਖਾਣਾ, ਸਾਡੀ ਇਸੇ ਵਿੱਚ ਭਲਾਈ, ਅਸੀਂ ਨਹੀਂ ਮੇਲਾ ਲਾਣਾ। ਚੱਲੀ ਚਾਲ ਨਾ ਸੂਬੇ ਦੀ, ਰਕਮ ਲਿਆਓ ਹੁਕਮ ਸੁਣਾ ਕੇ, ਜੇ ਨਾ ਮੰਨਿਆ ਮਨੀ ਸਿੰਘ, ਉਹਨੂੰ ਲਿਆਓ ਬੰਨ੍ਹ ਬਣਾ ਕੇ। ਆਖਰ ਭਾਈ ਮਨੀ ਸਿੰਘ ਜੀ ਗਏ ਲਾਹੌਰ ਬੁਲਾਏ, ਗੁੱਸੇ ਅੰਦਰ ਸੂਬੇ ਨੇ ਸੀ ਕਰੜੇ ਹੁਕਮ ਸੁਣਾਏ। ਨਾਲ ਤਸੀਹੇ ਇਸ ਨੂੰ ਮਾਰੋ, ਦੁੱਖ ਦੇ ਕੇ ਤੜਫਾਓ, ਕਰਕੇ ਜਿਸਮ ਦੇ ਟੋਟੇ ਟੋਟੇ ਬੰਦ ਬੰਦ ਕਟਵਾਓ। ਭਾਈ ਸਾਹਿਬ ਨੇ ਇੰਜ ਹੱਸ ਕੇ ਝੂਠ ਦੇ ਪਰਦੇ ਖੋਲ੍ਹੇ, ਸੱਚੇ ਦੇ ਪਰਬਤ ਕਦੇ ਨਹੀਂ ਹਿਲਦੇ, ਬੜੇ ਝੁੱਲੇ ਝੱਖੜ ਝੋਲੇ। ਜਗਦੀ ਰਹੀ ਹੈ ਜੋਤ ਸ਼ਹੀਦੀ, ਕਈ ਵਾਏ ਹਵਾ ਵਰੋਲੇ, ਧਰਮ ਦੇ ਉੱਤੇ ਪੱਕਾ ਹਾਂ ਮੈਂ, ਸਿਦਕ ਕਦੇ ਨਾ ਡੋਲੇ। ਜਗਦੀ ਰਹੀ ਹੈ ਜੋਤ ਸ਼ਹੀਦੀ, ਕਈ ਵਗੇ ਆ ਵਾ ਵਰੋਲੇ, ਧਰਮ ਦੇ ਉੱਤੇ ਪੱਕਾ ਹਾਂ ਮੈਂ, ਸਿਦਕ ਕਦੇ ਨਾ ਡੋਲੇ। ਵਾਹਿਗੁਰੂ ਜੀ ਕਾ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।